ਗੁਰ ਸੇਵਿਆ ਅਹਨੇ ਸਹਜ ਸੁਭਾਏ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਜਾਇ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਆ ਤੁਦ ਜਿਠੇ ਸਚੇ ਪਾਤਿ ਸਾਹ ਮਲ ਜਨਮ ਜਨਮ ਦੀ ਕਟੀਐ ਸੱਜਣ ਸੱਚਾ ਪਾਤਿਸਾਹ ਸਿਰ ਸਾਹਾ ਦਾਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਸਾਹ ਜਿਸ ਉਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾ ਹੇ ਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਘਰ ਪਹਿਲਾ ਚੌ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੇਰਾ ਹਿਯਾ ਰਤਨ ਨਾਮ ਹਾਰੇ ਬਸਿਆ ගෝරෙ හথතරෝ मेරා මත්තා ජන ජනමකෙ කෙලබෙක දොක්ক্ষ උත්තරේ गोरे नाम दियो रे न लाथा मेरा हीरा रतन नाम हारे बसिया ගොරෙ හথතරෝमेරා මත්තා ජනමකෙ කෙලබෙখ දොক্ষයුත්තරේ ගෝරනාමොදயோරෙන් ලත්තා මේරෙමන පාජුරමනාම සබෙ අරතා ਗੁਰ ਪੂਰਾ ਹਾਰੇ ਨਾਮੁ ਦ੍ਰਿੜਾਇਆ ਬੇਨਾਵਾ ਜੀਵਨ ਬਿਰਥਾ ਰਹਾ බේන ගෝරමූඩපයේ හැමන්න මොක්හ තේ මෝහ මයා නිතු පත්තා තන සාදුූජ ਚਾਰਨ ਨਾ ਸੇਵੇ ਕਬਹੁ ਤੈਨ ਸਭ ਜਨਮ ਅਕਥਾ ਜੇਨ ਸਾਧ ਉਚਰਣ ਸਾਧ ਪਗ ਸੇਵੇ ਤੈਨ ਸਫਲਿਓ ਜਨਮ ਸਨੱਥਾ ਮੋਕ ਕੋ ਕੀ ਜਾਏ ਦਾਸ ਦਾਸ ਦਸਨ ਕੋ ਹਾਰੇ ਦਇਆ ਤਾਰੇ ਜਗਨ ਅਥਾ ہم اندولے گیان ہین اگیانی کیوں چل ہے مارگے پں تھا ہم اندولے کو گور ਅੰਚਲ ਦੀ ਜਾ ਜਨ ਨਾਨਕ ਚੱਲ ਹੈ ਮਿਲੰਥਾ ਹਮ ਅੰਦੋਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗੇ ਪੰਥਾਂ ਹਮ ਅੰਦule ਕੋ ਗੁਰ ਅੰਚਲ ਦੀਜਾ ਜਾਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਕਰ ਪਹਿਲਾ ਚਉਪਦੇ ਇਕ ਓ ਅੰਕਾਰ ਸਤਿ ਗੁਰ ਪ੍ਰਸਾਦਿ ਮੇਰਾ ਹਿਯਰੈ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਧਰਿਓ ਮੇਰਾ ਮਤ था ਜਨਮ ਜਨਮ ਕੇ ਕਿਲ ਬੇਖ ਦੁਖੀ ਉਤਰੇ ਗੋਰੇ ਨਾਮ ਦਿਓ ਰੇਨ ਲਾਤਾ